ਤੇ ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀ ਵੀਰਾਂ ਨੂੰ ਤੇ ਕਿਵੇਂ ਸਾਰੇ ਪੰਜਾਬੀ ਵੀਰ। ਤੇ ਵੀ ਆਪਣੇ ਵਲੌਗ ਦੀ ਸਟਾਰਟਿੰਗ ਕਰਦੇ ਇੱਥੋਂ ਹੀ। ਤੇ ਵੀ ਅੱਜ ਆਪਾਂ ਛੱਡੇ ਹੋਏ ਆ ਆਪਣੇ ਇੱਥੇ ਚੂਚੇ ਸਾਰੇ ਦੇ ਸਾਰੇ ਚੂਚੇ। ਇੱਥੇ ਮਿੱਟੀ ਵਾਵਾ ਦੇਖੋ ਵੀ ਆਸੇ ਪਾਸੇ ਮਿੱਟੀ ਮਿੱਟੀ ਆ, ਮਿੱਟੀ ਮਿੱਟੀ ਆ। ਮੈਂ ਕਿਹਾ ਯਾਰ ਤੁਸੀਂ ਵੀ ਕਰੋ ਇੰਜੋਏ ਇਸ ਮਿੱਟੀ, ਮਤਲਬ ਚੂਚਿਆਂ ਨੂੰ ਮਿੱਟੀ 'ਚ ਰਹਿਣ ਦੀ, ਮਤਲਬ ਕੁੱਕੜਾਂ ਨੂੰ ਵੀ ਮਿੱਟੀ 'ਚ ਰਹਿਣ ਦੀ। ਚਲੋ ਉਧਰ ਖੇਡ ਲਓ। ਓਏ ਯਾਰ ਬਾਹਲਾ ਵੀ ਦੂਰ ਨਹੀਂ ਜਾਣਾ ਉਧਰ ਵੀ। ਆਪਣੇ ਜਿਹੜੇ ਬਲੂੰਗੜੇ ਆ ਨਾ, ਉਹ ਫੜ ਲੈਣਗੇ, ਕਿਉਂਕਿ ਹੁਣ ਤੇ ਇਹਨਾਂ ਨਾਲ ਮਾਂ ਹੈ ਨਹੀਂ, ਤਾਂ ਕਰਕੇ ਵੀ ਚੂਚੇ ਚੂਚੇ ਨੂੰ। ਹਾਂ ਹਾਂ ਮੰਮਾ ਵੀ ਇੱਕ ਨੂੰ ਫੜੀ ਦਾ, ਦੂਜਾ ਉਧਰ ਭੱਜਦਾ। ਹਾਂ ਦੇਖੋ ਹੁਣ ਇਹ ਭੱਜ ਗਿਆ। ਚਲੋ ਵੀ ਹੈਕ ਸ਼ੈਕ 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 ਆ ਇੱਧਰ ਆ ਚੂਚਾ, ਇੱਧਰ ਖੇਡੋ ਖਾਂ ਮੰਮਾ। ਚੱਲ ਚੱਲ ਇੱਧਰ ਆ। ਇਹਨੂੰ ਇੱਥੇ ਛੱਡ ਦਿੰਨੇ ਆਪਾਂ, ਇੱਧਰ ਖੇਡੋ ਖਾਂ। ਓਏ ਦੇਖੋ ਵੀ ਹੁਣ ਆਪੇ ਆਪਦੇ ਇੱਥੇ ਖੇਡੀ ਹੋਣਗੇ। ਓਏ ਗੱਲ ਸੁਣ ਛੁਟਕੂ, ਬਿੱਲੀ ਫੜ ਕੇ ਲੈ ਗਈ ਨਾ ਤੈਨੂੰ ਟੱਕ ਬਾਈ ਚ ਹੁਣ ਖਤਮ ਕਰ ਦੇਣਾ। ਬਾਕੀ ਬਈ ਇੱਧਰ ਸਾਰੇ ਆਪਣੇ ਚੂਚੇ ਘੁੰਮੀ ਫਿਰੀ ਜਾਂਦੇ ਆ। ਐਨੇ ਪਤਾ ਨੀ ਕੀ ਫੜ, ਡੱਡੂ ਦਾ ਬੱਚਾ ਫੜੀ ਬੈਠਾ। ਛੱਡ, ਚਲੋ ਵੀ ਫੜਿਆ ਰਹਿਣ ਦੋ, ਡੱਡੂ ਦਾ ਬੱਚਾ ਫੜੀ ਬੈਠਾ ਤਾਂ। ਇਹ ਨਾ ਜਿੱਡਾ ਹੀ ਛੋਟਾ ਹੈਗਾ ਓਡਾ ਹੀ ਇਹ ਬੜਾ ਸ਼ਰਾਰਤੀ ਆ। ਸੱਟ ਵੀ ਵੱਜੀ ਆ, ਬੜਾ ਸ਼ਰਾਰਤੀ ਹੈ ਤੂੰ, ਬੜੇ ਬੜਾ ਸ਼ਰਾਰਤੀ ਆ ਬਈ। ਦੇਖੋ ਆ ਸਰੀ ਬਾਲਾ ਜਾ ਭੱਜ ਭੱਜ। ਨਹੀਂ ਵੀ ਇਹਨੂੰ ਐਂ ਡਾਉਣਾ ਨਹੀਂ ਆਪਾਂ, ਐ ਇੱਥੇ ਰੱਖ ਦਿੰਦੇ ਆ ਬਸ। ਹੁਣ ਆਪੇ ਇੱਧਰ ਦਾਦੇ ਦੋਸਤਾਂ ਨਾਲ ਜਾੜੂਗਾ। ਪਤਾ ਨਹੀਂ ਬਈ ਇਹਨੂੰ ਸਾਰੇ ਜਣੇ ਇਗਨੋਰ ਮਾਰਦੇ ਆ, ਪਤਾ ਨਹੀਂ ਕੀ ਕਰਦੇ, ਅਲੱਗ ਅਲੱਗ ਰਹਿੰਦਾ। ਪਰ ਨਹੀਂ ਬਈ, ਇਗਨੋਰ ਤਾਂ ਨਹੀਂ ਮਾਰਦੇ, ਸਾਰੇ ਠੀਕ ਹੀ ਰਹਿੰਦੇ ਆ। ਤੇ ਬਈ ਇਹ ਮਿੱਟੀ ਨਾਲ ਐਂ ਹੁੰਦਾ ਗਾ, ਮਤਲਬ ਮੰਨ ਕੇ ਚੱਲੋ ਚੂਚੇ ਪੱਕੇ ਥਾਂ 'ਚ ਰਹਿੰਦੇ ਆ ਤੇ ਉੱਥੇ ਆ ਦੇਖੋ ਹੁਣ ਇੱਥੇ ਮਤਲਬ ਮਤਲਬ ਕੀ ਕਹਿੰਦੇ ਆ, ਚੂਚੇ ਪੱਕੇ ਥਾਂ 'ਤੇ ਰਹਿੰਦੇ ਆ, ਠੀਕ ਆ। ਤੇ ਉਹਨਾਂ ਨੂੰ ਉੱਥੇ ਨਾ ਹੀ ਮਿੱਟੀ ਹੁੰਦੀ ਆ, ਮਿੱਟੀ ਵਿੱਚ ਕੀੜੇ ਮਕੌੜੇ ਹੁੰਦੇ ਆ। ਇਹਨਾਂ ਨੇ ਮਿੱਟੀ ਵਿੱਚ ਨਹਾਉਣਾ ਹੁੰਦਾ, ਕੀੜੇ ਮਕੌੜੇ ਫੜਨੇ ਹੁੰਦੇ ਆ, ਬਹੁਤ ਕੁਛ ਕਰਨਾ ਹੁੰਦਾ। ਤਾਂ ਕਰਕੇ ਇਹਨਾਂ ਨੂੰ ਮਿੱਟੀ ਦੀ ਲੋੜ ਹੁੰਦੀ ਹੈ। ਇਹਨਾਂ ਵਿੱਚ ਕੀੜੇ ਵੀ ਹੁੰਦੇ ਆ, ਉਹ ਭੱਜ ਭੱਜ ਕੇ ਫੜਦੇ ਆ। ਜਦੋਂ ਇਹ ਭੱਜਦੇ ਆ ਉਦੋਂ ਇਹਨਾਂ ਦੀਆਂ ਲੱਤਾਂ ਮਜ਼ਬੂਤ ਹੁੰਦੀਆਂ ਤੇ ਤਾਂ ਕਰਕੇ ਉਹਦਾ ਜਦੋਂ ਲੱਤਾਂ ਮਜ਼ਬੂਤ ਹੁੰਦੀਆਂ ਤਾਂ ਪਰਫੈਕਟ ਰਹਿੰਦੇ ਆ, ਤੇ ਜਦੋਂ ਮਤਲਬ ਕੀ ਕਹਿ ਲਓ ਇਹਨਾਂ ਦੀ ਗਰੋਥ ਵੀ ਵੱਧ ਹੁੰਦੀ ਆ ਮਿੱਟੀ 'ਚ ਰਹਿਣ ਨਾਲ, ਹਨਾ। ਤਾਂ ਕਰਕੇ ਬਈ ਆਪਾਂ ਇਹਨਾਂ ਨੂੰ ਇੱਥੇ ਰੋਜ਼ ਹੁਣ ਛੱਡਿਆ ਕਰਾਂਗੇ। ਬਾਕੀ ਦੇਖ ਲਓ ਬਈ, ਇੱਥੇ ਭੱਜਦੇ ਆ ਕੀੜੇ ਮਕੌੜਿਆਂ ਪਿੱਛੇ, ਤੇ ਉਦੋਂ ਇਹ ਬਹੁਤ ਹੀ ਜ਼ਿਆਦਾ ਬਹੁਤ ਜ਼ਿਆਦਾ ਮਤਲਬ ਉਹ ਹੁੰਦੇ ਆ, ਮਤਲਬ ਕੀ ਹੁੰਦੇ ਆ ਪਰਫ ਉਹ ਯਾਰ ਦਿਮਾਗ 'ਚ ਨਿਕਲਿਆ ਨਾ, ਮਤਲਬ ਗਰੋਥ ਕਰਦੇ ਆ ਔਰ ਭੱਜਦੇ ਆ, ਲੱਤਾਂ ਲੱਤਾਂ ਇਹਨਾਂ ਦੀਆਂ ਸਟਰੋਂਗ ਹੁੰਦੀਆਂ, ਉਦੋਂ ਥੱਕਦੇ ਨਹੀਂ ਗੇ। ਤਾਂ ਕਰਕੇ ਫਿਰ ਇਹ ਇਹਨਾਂ ਨੂੰ ਮਿੱਟੀ ਵਿੱਚ ਛੱਡੀਦਾ ਹੁੰਦਾ ਗਾ। ਇੱਥੇ ਪੌਦੇ ਪੂਦੇ ਖਾਈ ਜਾਂਦੇ ਰਹਿੰਦੇ ਆ ਆਪਦੇ। ਦੇਖੋ ਵੀ, ਲੈ ਖਾ ਲਾ। ਹੁਣ ਇੱਥੇ ਆਪੇ ਆਪਦਾ ਕਰੀ ਜਾਣਗੇ, ਖੇਡੀ ਜਾਣਗੇ। ਤਾਂ ਕਰਕੇ ਵੀ ਫਿਰ ਹੁਣ ਆਪਾਂ ਇਹਨਾਂ ਨੂੰ ਸ਼ਾਮ ਜਿਹੇ ਨੂੰ ਛੱਡਾਂਗੇ। ਦੇਖੋ ਵੀ ਕਿੰਨੇ ਸਾਰੇ ਜਣੇ ਖੁਸ਼ ਆ। ਦੇਖੋ ਆਹ ਜਿਹੜੇ ਦੋ ਆ ਨਾ, ਇਹ ਆਹ ਦੇਖੋ ਵੀ, ਇੱਕ ਉਹ ਖੜਾ ਸਾਹਮਣੇ ਤੇ ਇੱਕ ਆਹ ਵਾਲਾ ਆਪਣਾ ਜਾਵਾ ਆ ਗਿਆ, ਆ ਰਿਹਾ ਇੱਕ। ਇਹ ਦੋਵੇਂ ਬਹੁਤ ਐਕਟਿਵ ਆ ਬਈ, ਬਹੁਤ ਹੀ ਜ਼ਿਆਦਾ। ਆਹ ਇੱਧਰ ਆ ਗਿਆ, ਆਇਆ ਮੇਰੇ ਕੋਲੇ। ਆਹ ਤਾਂ ਮੇਰੇ ਕੋਲੇ ਰਹਿੰਦਾ ਵਾ ਬਾਹਲਾ। ਆਇਆ, ਲੈ ਲਾ, ਖਾ ਲਾ। ਆ ਆ ਆ ਆ ਆ ਆ ਆ ਆ ਆ ਆ। ਹੌਲੀ ਹੌਲੀ ਕੋਲੇ ਆ ਜਾਂਦਾ। ਓਏ ਇੱਧਰ ਨਾ ਜਾ। ਦੇਖੋ ਵੀ ਕੀੜੇ, ਉਹ ਫਿਰਦਾ ਕੀੜਾ ਇੱਕ, ਇਹਨਾਂ ਨਜ਼ਰ ਨਹੀਂ ਪਈ, ਉਹ ਫਿਰਦਾ। ਇਹ ਉਹ ਪੈ ਪੈ ਗਈ, ਪੈ ਗਈ, ਉਹ ਪੈ ਗਈ। ਇਹ ਉਹ ਰਿਹਾ ਵੀ ਕੀੜਾ ਦਿਖਦਾ ਹੋਊਗਾ। ਉਹ ਤੇ ਨਜ਼ਰ ਪੈ ਤਾਂ ਗਈ, ਪਰ ਖਾਂਦੇ ਨਹੀਂ। ਜੇ ਚਿੱਟੇ ਦੀ ਪੈ ਗਈ ਨਾ ਨਜ਼ਰ, ਦੇਖੋ ਵੀ ਇਹ ਬਹੁਤ ਐਕਟਿਵ ਆ ਸਾਰਿਆਂ ਤੋਂ। ਚੱਲ ਇਹ ਉਧਰ ਜਾ, ਕੀੜਾ ਖਾ ਉਧਰ ਜਾ ਕੇ ਇੱਕ। ਓਏ ਲੱਤ ਨੂੰ ਕਰ ਲੱਗ ਗਿਆ। ਉਧਰ ਜਾ ਮਾੜਾ, ਉਧਰ ਕੀੜਾ ਹੈਗਾ, ਉਹਨੂੰ ਚੱਟ ਕਰੂਗੇ ਜਾ ਕੇ ਮਾੜਾ। ਦੇਖੋ ਉਧਰ ਕੀੜਾ ਹੈਗਾ ਇੱਕ, ਇੱਧਰ ਤੇ ਕਦੇ ਫਿਰਦਾ ਹੋਊਗਾ। ਕੀੜੇ ਮਕੌੜੇ ਖਾਣ ਨਾਲ ਇਹਨਾਂ ਦੀ ਗਰੋਥ ਵੀ ਵੱਧ ਹੁੰਦੀ ਆ ਬਈ ਬਹੁਤ। ਇਹ ਹੁਣ ਰੋਜ਼ ਛੱਡਿਆ ਕਰਾਂਗੇ ਆਪਾਂ। ਇੱਧਰ ਆਇਆ ਬਿੱਲ ਚੂਚਿਆ ਤੇ ਆਹ ਦੇਖੋ ਵੀ, ਆ ਚੂਚੇ ਨਾ, ਇਹ ਚੂਚਾ, ਇਹ ਚੂਚੇ ਦਾ ਪੇਟ ਫੁੱਲ ਹੋ ਗਿਆ, ਤਾਂ ਕਰਕੇ ਹੁਣ ਇਹ ਮੈਨੂੰ ਮੇਰਾ ਪੇਟ ਖਾਲੀ ਕਰਾਉਂਦਾ ਫਿਰਦਾ, ਨਾਲੇ ਆਪ ਵੀ ਹਜਮ ਕਰ ਕਰੀ ਜਾਂਦਾ ਗਾ ਉਹ ਸਾਰਾ ਕੁਛ। ਕਿੱਧਰ ਗਿਆ? ਭੱਜ ਗਿਆ। ਚਲੋ ਵੀ ਤੁਸੀਂ ਵੀ ਚੱਲੋ। ਓਏ ਹੋਏ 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 ਹੋਏ, ਕਾਂਟਾ ਲੱਗਿਆ, ਕੰਡਾ ਲੱਗਿਆ ਵੀ। ਉਹ ਦੇਖੋ ਵੀ, ਚਿੱਟੇ ਚੂਚੇ ਨੇ ਜਾ ਕੇ ਚੱਟ ਕਰਤਾ ਕੀੜਾ ਉੱਥੇ। ਕੰਡਾ। ਅੱਛਾ।
ਹੂੰ ਛੇ ਵਜੇ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖ, ਉਹ ਦੇਖ, ਡੱਡ ਫੜੀ ਬੈਠਾ। ਹੁਣ ਸਾਰੇ ਜਾਣੇ ਉਹਦੇ ਪਿੱਛੇ ਲੱਗ ਗਏ। ਆ ਦੇਖੋ, ਪਕੜਨ ਪੜਕਾ ਪਕੜਾਈ ਖੇਡੀ ਜਾਂਦੇ ਆ। ਉਹ ਹਾਂ, ਉਹ ਕਹਿੰਦਾ ਮੈਂ ਤੈਨੂੰ ਫੜੂੰਗਾ। ਉਹ ਬਾਹਰ ਨਾ ਭੱਜੀ, ਬਾਹਰ ਨਾ ਭੱਜੀ, ਬਸ ਓਏ ਬਾਹਰ ਨਾ ਲੈ ਕੇ ਭੱਜ ਜਾਣਾ। ਉਹ ਵੀ ਡਰ ਚੱਕੀ ਫਿਰਦਾ ਉਹ ਵੀ। ਹੁਣ ਇੱਕ ਦੂਜੇ ਪਿੱਛੇ ਪਕੜਨ ਪਕੜਾਈ ਖੇਡੀ ਜਾਂਦੇ ਆ। ਓਏ ਦੇਖੀਏ, ਓਏ ਉਹ ਪੈ ਗਏ ਪਿੱਛੇ। ਪਕੜਨ ਪਕੜਾਈ ਦੀ ਖੇਡ ਖੇਡੀ ਜਾਂਦੇ ਆ। ਜਾਂ ਬਚਪਨ 'ਚ ਖੇਡਦੇ ਜਿਵੇਂ ਆਪਾਂ ਖੇਡ ਦਿੰਦੇ ਆ। ਓਏ ਮੈਨੂੰ ਵੀ ਦੇ ਦੇ, ਦੇ ਦੇ ਇੱਧਰ, ਤੂੰ ਬਾਅਦ ਚ ਖਾ ਲਈ। ਲੈ। ਪਤਾ ਨੀ ਯਾਰ ਕਿਵੇਂ ਖਾ ਲੈਂਦਾ ਡੱਡਾਂ ਯਾਰ। ਇਹਨਾਂ ਨੂੰ ਨਾ ਪਾਣੀ ਦੀ ਪਿਆਸ ਬਹੁਤ ਹੀ ਜ਼ਿਆਦਾ ਤੇਜ਼ ਲੱਗੀ ਪਈ ਆ। ਇੱਥੇ ਪਾਣੀ ਰੱਖਦਾ ਜਿਹਦਾ ਮੈਂ ਹੁਣ ਆਪ ਆ ਕੇ ਪਾਣੀ ਪੀ ਲੂਗਾ। ਦੇਖੋ ਜੀ, ਗਏ ਨਾ ਪਾਣੀ ਦੇ। ਬਾਕੀ ਵੀ ਉਹ ਦੇਖੋ ਉੱਧਰ, ਇਹ ਕਿਸੇ ਦੇ ਹੱਥ ਨਹੀਂ ਆਉਂਦਾ ਵੀ ਆ ਚੂਚਾ ਏਡਾ ਤੇਜ਼ ਆ। ਬਾਕੀ ਬਈ ਬਾਕੀ ਬਈ ਇੱਕ ਚੀਜ਼ ਦੱਸਣੀ ਸੀ ਆਪਾਂ ਤੁਹਾਨੂੰ, ਸ਼ਾਇਦ ਦੱਸੀ ਵੀ ਆ ਵਲੌਗ 'ਚ, ਪਤਾ ਨਹੀਂ ਦੱਸੀ ਆ ਨਹੀਂ ਦੱਸੀ। ਚਲੋ ਇੱਕ ਵਾਰੀ ਦੱਸ ਦਿੰਦੇ ਆ, ਪਤਾ ਨਹੀਂ ਦੱਸੀ ਆ ਕਿ ਨਹੀਂ ਦੱਸੀ। ਬਈ ਜਿਹੜਾ ਆਪਣਾ ਇੱਕ ਕਾਲਾ ਚੂਚਾ ਸੀਗਾ ਨਾ, ਕਾਲਾ ਚੂਚਾ ਸੀਗਾ ਇੱਕ ਆਪਣਾ, ਬੜਾ ਬਈ ਟਾਈਟ ਕੁਆਲਿਟੀ ਦਾ ਸੀਗਾ। ਆਪਣੇ ਨੇ ਸੀਲ ਪੱਠਾ ਨਾ, ਉਹਦੇ ਨਾਲ ਇੱਡਾ ਜਿਹਾ ਚੂਚਾ ਲੜ ਪਿਆ ਸੀਗਾ। ਦੇਖੋ ਬਈ, ਇੱਡਾ ਜਿਹਾ ਚੂਚਾ ਲੜ ਪਿਆ ਸੀਗਾ, ਇੱਡਾ ਕੁ ਇੱਡਾ ਉਹ ਚੂਚਾ ਇੱਡਾ, ਤੇ ਆਪਣੇ ਵਾਲਾ ਪੱਠਾ ਇੱਡਾ, ਤੇ ਉਹ ਇੱਡਾ ਸੀਗਾ ਤੇ ਆਪਣੇ ਵਾਲਾ ਪੱਠਾ ਇੱਡਾ ਵੀ ਉਹ ਲੜ ਪਏ ਦੋਵੇਂ ਤੇ ਵੀ ਟਾਈਟ ਹੋਈ ਫਾਈਟ। ਆਖਿਰ ਤੇ ਹਾਰ ਕਿਹਨੇ ਮੰਨਣੀ ਸੀਗੀ ਬਈ? ਹਾਰ ਤਾਂ ਉਹਨੇ ਮੰਨਣੀ ਸੀ ਛੋੜੇ ਨੇ, ਪਰ ਲੜੇ ਆ ਬਈ। ਡੈਡੀ ਉਹਨਾਂ ਨੇ ਦੇਖਿਆ, ਪਰ ਦੋਵਾਂ ਨੇ ਬੰਦ ਕਰਤੀ ਕਿਉਂਕਿ ਮਜ਼ਾਕ ਮਸਤੀ ਲੜੇ ਸੀਗੇ, ਮੌਜ ਮਸਤੀ। ਇਹ ਇਕੱਠੇ ਰਹਿੰਦੇ ਨੇ ਤਾਂ ਕਰਕੇ ਖੇਡ ਤੇ ਲੜੇ ਸੀਗੇ। ਬੜਾ ਵੀ ਉਹ ਵੀ ਟਾਈਟ ਕੁਆਲਿਟੀ ਦਾ ਸੀਗਾ। ਤੇ ਬਾਕੀ ਬਈ ਮਿਲਦੇ ਆ ਆਪਣੀ ਅਗਲੀ ਵੀਡੀਓ। ਲਾਈਕ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਪਦੇ ਭਰਾਵਾਂ ਨਾਲ, ਮਿੱਤਰਾਂ ਨਾਲ ਸ਼ੇਅਰ ਕਰਿਓ। ਤੇ ਬਈ ਲਾਈਕ ਸਬਸਕ੍ਰਾਈਬ ਠੋਕ ਕੇ ਰੱਖ ਲਿਆ ਕਰੋ। ਰੋਜ਼ ਰੋਜ਼ ਡੇਲੀ ਡੇਲੀ ਵਲੌਗ ਆਇਆ ਕਰਨਗੇ। ਬਾਏ।